ਹਿੰਦੂਆਂ ਬੀਚ
ਹਾਂ, ਦੋਹੂਆਂ
ਦੋਹੁਅਨ ਬੀਚ ਸਪਰਧਾ ਬਾਢੀ, ਦੁਹ ਦਿਸ ਉਠੇ
ਬਾਢਾ ਪਾਠ ਹੈ ਜੀ।
ਦੋਹੁਅਨ ਬੀਚ ਸਪਰਧਾ ਬਾਢੀ ਬਾਢਾ, ਦੁਹ ਦਿਸ ਉਠੇ ਸੁਭਟ ਅਸ ਕਾਢਾ। ਚਮਕਹਿ ਕਹੂੰ ਅਸਨ ਕੀ ਧਾਰਾ, ਬਿਛ ਕੀ ਲੋਥ ਅਨੇਕ ਅਪਾਰਾ। ਬਿਛ ਗਈ ਲੋਥ ਬਿਛ ਗਈ ਲੋਥ ਅਨੇਕ ਅਪਾਰਾ।
ਵਿੱਚ ਵੀ ਪਾਠ ਹੈ, ਵਿੱਚ ਗਈ
ਜੁਗਨ ਦੈਤ ਫਿਰਹਿ ਹਰ ਖਾਨੇ, ਗੀਧ ਸਿਵਾ ਬੋਲਹਿ ਅਭਮਾਨੇ।
ਅਪਮਾਨੇ।
ਅਪਮਾਨੇ
ਹਾਂ, ਪੱਪਾ ਬੁਲਾਇਓ।
ਗੀਧ ਸਿਵਾ ਬੋਲਹਿ ਅਪਮਾਨੇ। ਭੂਤ ਪ੍ਰੇਤ ਨਾਚਹਿ ਅਰ ਗਾਵਹਿ, ਕਹੂੰ ਕਹੂੰ ਸ਼ਬਦ ਬੈਤਾਲ ਸੁਨਾਵਹਿ। ਚਮਕਤ ਕਹੂੰ ਖੱਗਨ ਕੀ ਧਾਰਾ, ਬਿਥ ਗਏ ਰੁੰਡ ਭਸੁੰਡ ਅਪਾਰਾ। ਚਿੰਸਤ ਕਹੂੰ ਗਿਰੇ ਗਜ ਮਾਤੇ, ਸੋਵਤ ਕਹੂੰ ਸੁਭਟ ਰਣ ਤਾਤੇ। ਹਿੰਸਤ ਕਹੂੰ ਗਿਰੇ ਹੈ ਘਾਏ, ਸੋਵਤ ਕਰੂਰ ਸ਼ਲੋਕ ਪਠਾਏ। ਕਟ ਗਏ ਕਹੂੰ ਕੌਰ ਅਰ ਚਰਮਾ, ਕਟ ਗਏ ਗਜ ਬਾਜਨ ਕੇ ਬਰਮਾ। ਜੁਗਨ ਦੇਤ ਕਹੂੰ ਕਿਲਕਾਰੀ, ਨਾਚਤ ਭੂਤ ਬਜਾਵਤ ਤਾਰੀ। ਬਾਵਨ ਵੀਰ ਫਿਰੈ ਚਹੁ ਓਰਾ।
ਹਾਂਜੀ, ਟਿੱਪੀ ਕਰ ਲਓ, ਟਿੱਪ ਨਾ ਟਿੱਪੀ ਦਾ ਅਧਕ ਬਣਾ ਲਓ।
ਜੁਗਨ ਦੇਤ ਕਹੂੰ ਕਿਲਕਾਰੀ, ਨਾਚਤ ਭੂਤ ਬਜਾਵਤ ਤਾਰੀ। ਬਾਵਨ ਵੀਰ ਫਿਰੈ ਚਹੁ ਓਰਾ, ਬਾਜਤ ਮਾਰੂ ਰਾਖਸ ਧੌਰਾ। ਰਣ ਅਸਕਾਲ ਜਲਦ ਜਿਮ ਗਾਜਾ, ਭੂਤ ਪਿਸਾਚ ਭੀਰ ਭੈ ਭਾਜਾ। ਰਣ ਮਾਰੂ ਇਹ ਦਿਸਤੇ ਬਾਜਿਓ, ਕਾਇਰ ਹੁਤੋ ਸੋ ਭੀ ਨਹਿ ਭਾਜਿਓ। ਰਹਿ ਗਈ ਸੂਰਨ ਖੱਗ ਕੀ ਟੇਕਾ, ਕਟ ਗਏ ਸੁੰਡ ਭਸੁੰਡ ਅਨੇਕਾ। ਨਾਚਤ ਜੋਗਨ ਕਹੂੰ ਬਿਤਾਰਾ, ਧਾਵਤ ਭੂਤ ਪ੍ਰੇਤ ਬਿਕਰਾਰਾ। ਧਾਵਤ ਅਧ ਕਮਦ ਅਨੇਕਾ, ਮੰਡ ਰਹੇ ਰਾਵਤ ਗੱਡ ਟੇਕਾ।
ਗੱਡ ਰਹੇ ਟੇਕਾ, ਮੰਡ ਰਹੇ ਰਾਵਤ ਗੱਡ ਰਹੇ ਟੇਕਾ।
ਮੰਡ ਰਹੇ ਰਾਵਤ ਮੰਡ ਰਹੇ ਰਾਵਤ ਗੱਡ ਰਹੇ ਟੇਕਾ। ਅਨਹਦ ਰਾਗ ਅਨਾਹਦ ਬਾਜਾ, ਕਾਇਰ ਹੁਤਾ ਵਹਿ ਨਹੀਂ ਭਾਜਾ। ਮੰਦਰ ਤੂਰ ਕਰੂਰ ਕਰੋਰਾ, ਗਾਜ ਸਰਾਵਤ ਰਾਗ ਸਿਧੌਰਾ।
ਗਾਜਸ ਰਾਵਤ ਰਾਗ ਸੰਧੌਰਾ।
ਗਾਜਸ ਰਾਵਤ ਰਾਗ ਸਿਧੌਰਾ।
ਹਾਂਜੀ, ਸੰਦੋਰਾ ਕਨੌੜਾ ਕਰ ਲਓ ਥੋੜਾ ਜਿਹਾ।
ਸੰਦੌੜਾ
ਹਾਂਜੀ,
ਸਿਧੌਰਾ।
ਹੂੰ ਚਲੋ।
ਗਾਜ ਗਾਜਸ ਰਾਵਤ ਰਾਗ ਸਧੌਰਾ, ਝਮਕਸ ਦਾਮਨ ਜਿਮ ਕਰ ਵਾਰਾ। ਬਰਸਤ ਬਾਨਨ ਮੇਘ ਅਪਾਰਾ, ਘੂਮਹਿ ਘਾਇਲ ਲੋਹ ਚੁਚਾਤੇ। ਖੇਲ ਬਸੰਤ ਮਨੋ ਮਦ ਮਾਤੇ, ਗਿਰ ਗਏ ਕਹੂੰ ਜਿਰਹਿ ਅਰ ਜਵਾਨਾ। ਗਰਜਤ ਗਿੱਧ ਪੁਕਾਰਤ ਸੁਆਨਾ, ਉਨ ਦਲ ਦੁਹੂ ਭਾਇਨ ਕੋ ਭਾਜਾ। ਠਾਂਡ ਨਾ ਸਕਿਓ ਰੰਕ ਅਰ ਰਾਜਾ, ਤਕਿਓ ਉਡਛਾ ਦੇਸ ਵਿਚਛਨ।
ਓੜਛਾ, ਊੜੇ ਦਾ ਮੂੰਹ ਖੁੱਲ੍ਹਾ ਹੈ, ਹੋੜਾ ਨਾ।
ਤਕਿਓ ਓੜਛਾ ਦੇਸ ਵਿਚਛਨ, ਰਾਜਾ ਨਿਰਪਤ ਤਿਲਕ ਸੁਭ ਲੱਛਨ। ਮਦ ਕਰ ਮਤ ਭਏ ਜੇ ਰਾਜਾ, ਤਿਨ ਕੇ ਗਏ ਐਸ ਹੀ ਕਾਜਾ। ਛੀਨ ਛਾਨ ਛਿਤ ਛਤਰ ਫਿਰਾਇਓ, ਮਹਾਰਾਜ ਆਪ ਹੀ ਕਹਾਇਓ। ਆਗੇ ਚਲੇ ਅਸਮੇਧ ਆਗੇ ਚਲੇ ਅਸਮੇਧ ਹਾਰਾ, ਧਾਵਹਿ ਪਾਛੇ ਫੌਜ ਅਪਾਰਾ। ਗੇਜਹਿ ਨਿਰਪਤ
ਹੈਂ, ਗੇ ਅੱਡ, ਗੇ ਕੱਲਾ ਵੀ। ਗੇ ਜਹ ਨਿਰਪਤ ਤਿਲਕ ਮਹਾਰਾਜਾ।
ਗੇ ਜਹ ਨਿਰਪਤ ਤਿਲਕ ਮਹਾਰਾਜਾ, ਰਾਜ ਪਾਟ ਬਾਹੂ ਕੋ ਛਾਜਾ। ਤਹਾ ਏਕ ਆਹੇ ਸਨੌਡੀ ਬ੍ਰਾਹਮਣ।
ਇੱਕ ਇੱਕ ਹੈ ਕਿ ਏਕ ਹੈ?
ਇੱਕ
ਹਾਂ ਚਲੋ।
ਤਹਾ ਏਕ ਤਹਾ ਇੱਕ ਆਹੇ ਸਨੌਡੀ ਬ੍ਰਾਹਮਣ, ਪੰਡਤ ਬਡੋ ਮਹਾ ਬਡ ਗੁਣ ਜਨ। ਭੂਪਹਿ ਕੋ ਗੁਰ ਸਭ ਹੂੰ ਕੀ ਪੂਜਾ।